ਕਰੋ ਚੈੱਕ ਤੁਸੀਂ। ਅੱਛਾ ਬਾਈ ਜੀ, ਜੇ ਆਪਾਂ ਇਹਨੂੰ ਰੈਗੂਲਰ ਚਲਾਈਏ, 3-4 ਘੰਟੇ ਕੱਢ ਜਾਂਦਾ ਜੀ ਇਹ? ਤਾਂ ਬਾਈ ਜੀ, ਆਹ ਹੈਗੀ ਸੀ ਨਟ ਬੋਲਟ ਖੋਲਣ ਕੀ ਪ੍ਰਾਈਸ ਰਹਿੰਦਾ ਜੀ ਇਹਦਾ ਇਸ ਕੰਪਨੀ
ਨਟ ਬੋਲਟ ਖੋਲਣ ਨਟ ਬੋਲਟ ਖੋਲਣ ਵਾਲੀ ਜਿਹੜੀ ਮਸ਼ੀਨ ਆ, 55 ਸੈੱਟ, ਐਲਕੀ ਸੈੱਟ।
ਜੀ ਜੀ, ਇਹ ਕਿਹੜਾ ਬ੍ਰਾਂਡ ਹੈ ਜੀ? ਵੈਡਫੋ?
ਵੈਡਫੋ।
ਵੈਡਫੋ ਦੇ ਵਿੱਚ।
ਇਹਦੇ ਵਿੱਚ ਕਾਫੀ ਰੇਂਜ ਆ ਆਪਣੇ ਕੋਲ।
ਆਹ ਦੇਖੋ, ਆਹ ਉਹ ਮਸ਼ੀਨਾਂ ਜਿਹੜੇ ਆਪਣੇ ਵੀਰ ਸੋਫੇ ਬਣਾਉਂਦੇ ਨੇ, ਲੱਕੜ ਦਾ ਕੰਮ ਕਰਦੇ ਨੇ। ਆਹ ਪਿੰਨਾਂ ਵੀ ਨਾਲ ਹੀ ਨੇ ਤੇ ਇਹ ਪਿੰਨ ਲਗਾਉਣ ਵਾਲੀ
ਪਿੰਨਾਂ ਸਪੇਅਰ ਵੀ ਮਿਲ ਜਾਣਗੇ। ਹੈਂਡ ਟੂਲ ਹੁਣ ਨਵੇਂ ਲਾਂਚ ਕੀਤੇ ਸਾਰੇ।
ਬਾਈ ਜੀ, ਇਹਨਾਂ ਨੇ ਕਲਰ ਹੀ ਬੜਾ ਪਿਆਰਾ ਕੀਤਾ ਹੋਇਆ।
ਹਾਂਜੀ ਹਾਂਜੀ, ਦੇਖੋ ਆਹ ਸੈੱਟ ਆ ਹੁਣ।
ਸਾਰਾ ਕੁਝ ਖਰੀਦ ਸ਼ੁਰੂ ਤੋਂ ਦਿਖਾਓ ਜੀ ਮੈਨੂੰ ਕਿੰਨੇ।
ਵਾਸ਼ਰ ਦੀ ਰੇਂਜ ਹੈ ਜਿਹੜੀ ਆਪਣੇ ਕੋਲ 2800 ਰੁਪਏ ਤੋਂ ਸ਼ੁਰੂ ਹੋ ਕੇ
ਅੱਛਾ ਜੀ।
ਆਣਾ ਹੈ। ਕਰੰਪਟਨ ਦੀ ਮੋਟਰ ਲਾ ਕੇ ਦਵਾਂਗੇ।
ਅੱਛਾ ਜੀ।
ਨਾਲੇ ਆਇਲ ਫ੍ਰੀ ਹੈ, ਗਰੀਸ ਫ੍ਰੀ।
ਅੱਛਾ ਜੀ।
ਗਰੀਸ ਨਹੀਂ ਪਏਗੀ ਨਾਲ ਇਹਦੇ ਵਿੱਚ।
ਪ੍ਰਾਈਸ ਦੀ ਗੱਲ ਕਰੀਏ ਇਹਨਾਂ ਦਾ ਕਿਵੇਂ ਰਹੂ, ਹੋਲਸੇਲ ਤੇ ਆ?
ਪ੍ਰਾਈਸ ਸਾਰੇ ਤੁਸੀਂ ਬਾਜ਼ਾਰ ਰੇਟ ਟਰਾਈ ਕਰੋ, ਫਿਰ ਮੇਰੇ ਕੋਲ ਆਓ।
ਲਓ ਜੀ।
ਹੋਲ ਸਾ ਲੱਕੜ ਵਾਲੇ, ਲੋਹੇ ਵਾਲੇ ਆ, ਵਾਇਰ ਕਟਰ, ਵਾਇਰ ਸਟ੍ਰਿਪਰ ਆ ਗਿਆ ਤੁਹਾਡੇ ਫੁਹਾਰਾ ਕਿਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ। ਤੇ ਆਪਾਂ ਖੜੇ ਹਾਂ ਜੀ ਲੁਧਿਆਣੇ ਗਿੱਲ ਚੌਂਕ ਕੋਲ, ਗਿੱਲ ਰੋਡ ਤੇ ਖੜੇ ਹਾਂ ਜੀ। ਤੇ ਮੇਰੇ ਪਿੱਛੇ ਤੁਸੀਂ ਸ਼ਾਪ ਦੇਖ ਰਹੇ ਹੋ, ਬਹੁਤ ਹੀ ਵੱਡੀ ਸ਼ਾਪ ਆ ਜਿੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਟੂਲਸ ਮਿਲਣਗੇ, ਪਾਵਰ ਟੂਲਸ। ਤੇ ਆਜੋ ਮੇਰੇ ਨਾਲ ਨਾਲ। ਇਹਨਾਂ ਦੀ ਸ਼ਾਪ ਦਾ ਨਾਮ ਹੈਗਾ ਜੀ ਕੰਵਲ ਪਾਵਰ ਟੂਲਸ। ਤੇ ਟੂਲਸ ਇਹੋ ਜਿਹੇ ਨੇ ਜਿਹੜੇ ਮਤਲਬ ਕਿ ਤੁਸੀਂ ਹਟ ਕੇ ਸਾਰੀਆਂ ਚੀਜ਼ਾਂ ਨਾਲੋਂ ਵੀ ਤੁਸੀਂ ਵੇਖਦੇ ਰਹਿ ਜਾਓਗੇ। ਸਾਰਿਆਂ ਟੂਲਸ ਨਾਲ ਇੰਟਰੋਡਿਊਸ ਕਰਾਉਂਦੇ ਆ। ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਫਿਰ ਟੂਲਸ ਨਾਲ ਇੰਟਰੋਡਕਸ਼ਨ ਤੁਹਾਡੀ ਕਰਾਵਾਂਗੇ। ਤੁਸੀਂ ਬਾਹਰੋਂ ਹੀ ਦੇਖ ਸਕਦੇ ਹੋ ਵੀ ਸਮਾਨ ਪੂਰਾ ਟਿਪ ਟੌਪ ਇਹਨਾਂ ਕੋਲ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ? ਠੀਕ ਹੋ?
ਵਧੀਆ ਵਧੀਆ, ਠੀਕ ਠਾਕ ਜੀ। ਹੋਰ ਵਧੀਆ ਚੱਲ ਰਿਹਾ ਜੀ?
ਬਹੁਤ ਵਧੀਆ, ਕਿਰਪਾ ਬਾਬੇ ਦੀ।
ਕਿਰਪਾ ਹੀ ਚਾਹੀਦੀ, ਕਿਰਪਾ। ਬਾਈ ਜੀ, ਟੂਲਸ ਦੇ ਵਿੱਚ ਬਹੁਤ ਨਾਮ ਸੁਣਿਆ ਤੁਹਾਡਾ ਲੁਧਿਆਣੇ ਦੇ ਵਿੱਚ ਜੀ। ਤੇ ਮੈਂ ਚਾਹਾਂਗਾ ਮੇਰੇ ਸਬਸਕ੍ਰਾਈਬਰਸ ਨੂੰ, ਮੇਰੇ ਵਿਊਅਰਸ ਨੂੰ ਵੀ ਥੋੜਾ ਜਿਹਾ ਤੁਸੀਂ ਇੰਟਰੋਡਿਊਸ ਕਰਾਓ, ਜਿਹੜੇ ਟੂਲਸ ਤੁਹਾਡੇ ਕੋਲ ਨਵੇਂ ਆਏ ਨੇ, ਕਿਹੜੀ ਕੰਪਨੀ ਦੇ ਨੇ, ਕੀ ਪ੍ਰਾਈਸਿੰਗ ਰਹਿੰਦੀ ਹੈ, ਸਾਰਾ ਜੀ। ਹਾਂਜੀ ਬਾਈ ਜੀ।
ਅੱਜ ਕੱਲ ਜਿਹੜੀ ਲੋਕਾਂ ਦੀ ਡਿਮਾਂਡ ਹੈ, ਬੈਟਰੀ ਵਾਲੇ ਟੂਲ ਦੀ ਜ਼ਿਆਦਾ ਡਿਮਾਂਡ ਹੈ।
ਜੀ ਜੀ, ਚਾਰਜ ਕਰਨ ਵਾਲੇ।
ਹਾਂਜੀ ਹਾਂਜੀ, ਬੈਟਰੀ ਵਾਲੇ ਟੂਲਸ ਸਾਰੇ ਨੇ।
ਜੀ ਜੀ।
Drill machine, impact wrench, impact wrench ਔਰ ਗ੍ਰਾਈਂਡਰ, ਬੈਟਰੀ ਵਾਲੇ ਸਾਰੇ ਗ੍ਰਾਈਂਡਰ।
ਜੀ ਜੀ।
ਔਰ ਹਰੇਕ ਤਰ੍ਹਾਂ ਦੀ ਅੱਜਕੱਲ ਇਲੈਕਟ੍ਰਿਕ ਬੈਟਰੀ ਵਾਲੇ ਸਾਰੇ ਜਿੰਨੇ ਵੀ ਨੇ, ਹਰੇਕ ਤਰ੍ਹਾਂ ਦੇ ਨਵੇਂ ਨਵੇਂ ਟੂਲ ਆਪਣੇ ਕੋਲ ਸਾਰੇ ਅਵੇਲੇਬਲ ਨੇ।
ਕਿਸੇ ਏਰੀਆ 'ਚ ਲਾਈਟ ਨਹੀਂ ਗੀ, ਉੱਥੇ ਆਪਾਂ ਲਿਜਾ ਕੇ ਇਹ ਟੂਲ ਜਿਹੜੇ ਚਲਾ ਕੇ ਆਪਣਾ ਕੰਮ ਜਿਹੜਾ ਚਲਾ ਸਕਦੇ ਆ। ਬਾਈ ਜੀ ਦਿਖਾਓ ਜੀ, ਲਿਆਓ ਜੀ।
ਨਾਲੇ ਬੈਟਰੀ ਵੀ ਇਹਦੀ ਹੈ।
ਹਾਂਜੀ।
20 ਵੋਲਟ ਦੀ ਬੈਟਰੀ ਹੈ।
ਲਓ ਜੀ।
ਪੂਰੀ ਹੈਵੀ ਡਿਊਟੀ ਹੈ।
ਲਓ ਜੀ, ਕਰੋ ਚੈੱਕ, ਪੂਰੀ ਹੈਵੀ ਡਿਊਟੀ ਇਹਦੀ ਬੈਟਰੀ ਹੈ ਜੀ। ਤੇ ਕਰੋ ਚੈੱਕ ਤੁਸੀਂ। ਅੱਛਾ ਬਾਈ ਜੀ, ਜੇ ਆਪਾਂ ਇਹਨੂੰ ਰੈਗੂਲਰ ਚਲਾਈਏ, 3-4 ਘੰਟੇ ਕੱਢ ਜਾਂਦਾ ਜੀ ਇਹ?
ਇੱਕ ਕੰਪਨੀ ਬੈਟਰੀ ਕਹਿੰਦੀ ਹੈ 3 ਘੰਟੇ, ਆਪਾਂ 1.5-2 ਘੰਟੇ ਜੇ ਰੈਗੂਲਰ ਬੰਦੇ ਨੇ ਕੰਮ ਕਰਨਾ ਹੈ, ਇੱਕ ਬੈਟਰੀ 1.5-2 ਘੰਟੇ ਆਰਾਮ ਨਾਲ ਕੰਮ ਕਰਦੀ ਹੈ।
ਹਾਂਜੀ ਹਾਂਜੀ। ਅੱਛਾ ਅੱਛਾ।
ਦੋ ਬੈਟਰੀਆਂ ਨੇ, ਇੱਕ ਫਾਸਟ ਚਾਰਜਰ ਹੈ ਨਾਲ ਹਰੇਕ ਕਿਸੇ ਦੇ ਨਾਲ।
ਅੱਛਾ, ਇਹ ਕਿੰਨਾ ਮਤਲਬ ਕਿ ਕਿਸ ਚੀਜ਼ ਦੇ ਕੰਮ ਆਉਂਦੀ ਹੈ ਜ਼ਿਆਦਾ ਇਹ ਮਸ਼ੀਨ ਇਹ ਵਾਲੀ?
ਇਹ ਗੱਡੀਆਂ ਦੇ ਨਟ ਬੋਲਟ ਜਿਹੜੇ ਖੋਲਦੇ, ਇਹ ਨਟ ਬੋਲਟ ਖੋਲਣ ਲਈ ਅੱਜਕੱਲ, ਪਹਿਲੇ ਚੱਲਦੇ ਸੀ ਹਵਾ ਵਾਲੇ ਟੂਲ, ਫਿਰ ਬਿਜਲੀ ਵਾਲੇ ਆ ਗਏ।
ਹਾਂਜੀ ਹਾਂਜੀ।
ਹੁਣ ਜਿੱਥੇ ਲਾਈਟ ਦਾ ਪ੍ਰਬੰਧ ਨਹੀਂ ਹੈ, ਉੱਥੇ ਇਹ ਬੈਟਰੀ ਵਾਲੇ ਟੂਲ ਅੱਜਕੱਲ ਬਹੁਤ ਜ਼ਿਆਦਾ ਕਾਮਯਾਬ।
ਬਿਲਕੁਲ ਬਿਲਕੁਲ।
ਹੁਣ ਆਹ ਡਰਿਲ ਮਸ਼ੀਨ ਆ ਗਈ।
ਲਓ ਜੀ, ਕਰਾਓ ਚੈੱਕ ਨੇੜਿਓਂ।
ਇਹਦੇ ਵਿੱਚ ਹੈਮਰ ਵੀ ਹੈ।
ਅੱਛਾ ਜੀ।
ਬਿਨਾਂ ਹੈਮਰ, ਸਪੀਡ ਘੱਟ ਵੱਧ, ਪੁੱਠੇ ਸਿੱਧੇ ਚੱਕਰ, ਸਾਰੇ ਫੰਕਸ਼ਨ ਇਹਦੇ ਵਿੱਚ ਨੇ।
ਜੀ ਜੀ। ਕੀ ਬਾਤ ਹੈ ਜੀ। ਅੱਛਾ ਜੀ, ਜਿਹੜੀ ਤੁਸੀਂ ਆਪਾਂ ਨੂੰ ਆਹ
ਨਾਲੇ ਇਹ ਬ੍ਰਸ਼ਲੈਸ ਹੈ। ਇਹਦੇ ਵਿੱਚ ਕਾਰਬਨ ਨਹੀਂ ਪੈਂਦੇ।
ਜੀ ਜੀ।
ਇਹ ਕਾਰਬਨ ਤੋਂ ਬਿਨਾਂ ਹੈ।
ਵਿਦਆਊਟ ਕਾਰਬਨ ਨੇ ਜੀ ਇਹ ਦੋਵੇਂ। ਅੱਛਾ ਬਾਈ ਜੀ, ਆਹ ਹੈਗੀ ਸੀ ਨਟ ਬੋਲਟ ਖੋਲਣ ਕੀ ਪ੍ਰਾਈਸ ਰਹਿੰਦਾ ਜੀ ਇਹਦਾ ਇਸ ਕੰਪਨੀ ਦਾ?
ਨਟ ਬੋਲਟ ਖੋਲਣ ਵਾਲੀ। ਨਟ ਬੋਲਟ ਖੋਲਣ ਵਾਲੀ ਜਿਹੜੀ ਮਸ਼ੀਨ ਹੈ 5500 ਰੁਪਏ ਦੀ ਹੈ, ਦੋ ਬੈਟਰੀਆਂ, ਇੱਕ ਚਾਰਜਰ।
ਲਓ ਜੀ, ਉਹ 5500 ਦੀ ਪਊਗੀ, ਨਾਲ ਦੋ ਬੈਟਰੀਆਂ ਤੇ ਇੱਕ ਚਾਰਜਰ। ਬਾਈ ਜੀ, ਕਿੰਨੇ ਚਿਰ ਚ ਚਾਰਜ ਹੋ ਜਾਂਦੀ ਇਹ?
ਚਾਰਜ ਜਿਵੇਂ ਮੋਬਾਈਲ ਅੱਧਾ ਪੌਣਾ ਘੰਟਾ ਇੱਕ ਬੈਟਰੀ।
ਮਤਲਬ ਮੈਕਸਿਮਮ 1 ਘੰਟਾ ਰੱਖੀਏ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਆਹ ਵਾਲੀ?
ਜ਼ਿਆਦਾ ਚਾਰਜ ਤੇ ਨਾ ਲਗਾਓ, 1 ਘੰਟੇ ਬਹੁਤ ਹੈ।
ਅੱਛਾ ਜੀ।
ਨਾਲੇ ਇਹਦੇ ਚ ਫੰਕਸ਼ਨ ਹੈ।
ਜੀ ਜੀ।
ਜਦੋਂ
ਨੇੜੇ ਦਿਖਾਓ ਜੀ।
ਆਹ ਦੇਖੋ, ਜਦੋਂ ਬੈਟਰੀ ਲੋ ਹੋ ਗਈ, ਇਹਨੇ ਆਪਣੇ ਆਪ ਤੁਹਾਨੂੰ ਸਿਗਨਲ ਆ ਜਾਣਾ।
ਹਾਂ, ਸਿਗਨਲ ਇੱਥੇ ਆ ਠੀਕ ਹੈ ਬਾਈ ਜੀ।
ਇਹਦੇ ਵਿੱਚ ਦੋ ਮਾਡਲ ਨੇ। ਇੱਕ ਆ 300 ਦਾ ਮਾਡਲ ਹੈ, 10 mm ਦਾ।
ਅੱਛਾ ਜੀ।
ਇਹਦਾ 3500 ਰੁਪਇਆ ਵਿਦ ਬਿੱਲ ਦਵਾਂਗੇ।
ਅੱਛਾ ਜੀ।
ਉਹ ਵੀ 5500 ਬਿੱਲ ਨਾਲ ਦਵਾਂਗੇ ਤੁਹਾਨੂੰ।
ਲਓ ਜੀ, ਆਹ ਨਟ ਖੋਲਣ ਵਾਲੀ 5500 ਦੀ ਹੈ ਜੀ?
ਹਾਂਜੀ, 5500, 6 ਮਹੀਨੇ ਦੀ ਗਾਰੰਟੀ।
ਠੀਕ ਹੈ ਜੀ।
ਕੋਈ ਦਿੱਕਤ ਆਈ, ਸਪੇਅਰ ਪਾਰਟ ਇੱਕ ਇੱਕ ਚੀਜ਼ ਆਪਣੇ ਅੰਦਰ ਅਵੇਲੇਬਲ ਹੈ।
ਜੀ, ਲਓ ਜੀ, ਸਪੇਅਰ ਪਾਰਟ ਵੀ ਤੁਹਾਨੂੰ ਇੱਥੇ ਮਿਲੂਗਾ ਸਾਰਾ ਇਹਨਾਂ ਦਾ। ਤੇ ਆਹ ਹੈਗਾ ਜੀ ਪਾਵਰ ਟੈਕਸ ਵਾਲਿਆਂ ਦਾ ਜਿਹੜਾ ਇਹਨਾਂ ਕੋਲ।
ਸਿਰਫ 3500 ਰੁਪਏ ਦੀ ਮਸ਼ੀਨ ਹੈ।
ਅੱਛਾ ਜੀ।
ਦੋ ਬੈਟਰੀਆਂ, ਇੱਕ ਚਾਰਜਰ, 6 ਮੰਥ ਗਾਰੰਟੀ।
6 ਮਹੀਨਿਆਂ ਦੀ।
ਨਾਲੇ ਇੰਡੀਅਨ ਹੈ, ਚਾਈਨਾ ਦਾ ਮਾਲ ਨਹੀਂ ਹੈ ਇਹ।
ਜੀ।
ਚਾਈਨਾ ਦੇ ਮਾਲ ਆ ਰਹੇ ਨੇ ਬਾਜ਼ਾਰ ਦੇ ਵਿੱਚ 1500, 2000, ਉਹ ਨਹੀਂ, ਬਿਲਕੁਲ ਕਾਮਯਾਬ ਨਹੀਂ ਹੈ।
ਇੰਡੀਅਨ ਬ੍ਰਾਂਡ ਹੈ ਜੀ।
ਇੰਡੀਅਨ ਹੈ, ਪਾਵਰ ਟੈਕਸ ਹੈਦਰਾਬਾਦ ਦੀ ਕੰਪਨੀ।
ਠੀਕ ਹੈ ਬਾਈ ਜੀ। ਲਓ ਜੀ, ਬਾਕੀ ਬਾਈ ਜੀ ਤੁਸੀਂ ਇੱਕ ਵਾਰੀ ਵਰਬਲੀ ਆਪ ਵੀ ਐਡਰੈਸ ਦੱਸ ਦਿਓ ਜੀ ਸਾਰਾ, ਵੀਡੀਓ ਚੱਲਦੀ ਦੇ ਵਿੱਚ ਵਿੱਚ ਨਾਲ ਨਾਲ।
ਤੁਸੀਂ ਜਦੋਂ ਗਿੱਲ ਰੋਡ ਤੇ ਆਪਣਾ ਕਵਲ ਪਾਵਰ ਟੂਲਸ ਔਰ ਕਵਲ ਟੂਲ ਸੈਂਟਰ ਦੇ ਨਾਂ ਤੇ ਆਪਣੇ ਦੋ ਫਰਮਾਂ ਨੇ। ਜਦੋਂ ਲੁਧਿਆਣੇ ਆਓ ਤੇ ਭਰਾ ਦਾ ਨਾਂ ਲੈ ਕੇ ਆਓਗੇ ਤੇ ਡਿਸਕਾਊਂਟ ਹੋਰ ਦਵਾਂਗੇ।
Jagjit22 vlogs.
Jagjit ਬਾਈ ਦਾ ਨਾਂ ਲਓਗੇ ਤੇ ਬਾਈ ਦਾ ਪੂਰਾ ਮਾਣ ਹੋਏਗਾ।
thank you ਜੀ। ਜੀ ਜੀ। ਅੱਛਾ ਬਾਈ ਜੀ, ਹੁਣ ਅੱਗੇ ਚੱਲੋ ਜੀ, ਕਿਹੜੇ ਟੂਲ ਵੱਲ ਆਪਾਂ ਨੂੰ ਹੋਰ ਕਿਹੜਾ ਕਿਹੜਾ ਦਿਖਾਓਗੇ ਜੀ ਤੁਹਾਡੇ ਕੋਲ ਅਵੇਲੇਬਲ ਆ ਜਿਹੜਾ?
ਮੇਰੇ ਕੋਲ ਵੈਕਿਊਮ ਕਲੀਨਰ, ਕਾਰ ਵਾਸ਼ਰ।
ਜੀ ਜੀ।
ਮੇਨ ਵੈਕਿਊਮ ਕਲੀਨਰ, ਕਾਰ ਵਾਸ਼ਰ ਦੀ ਫੁੱਲ ਰੇਂਜ ਆਪਣੇ ਕੋਲ।
ਠੀਕ ਹੈ, ਦਿਖਾਓ ਜੀ।
ਔਰ ਹੈਂਡ ਟੂਲ ਜਿਹਨੂੰ ਚਾਹੀਦੇ ਹੋਣ, ਹਰੇਕ ਤਰ੍ਹਾਂ ਦੇ ਆਪਣੇ ਕੋਲ ਹੈਂਡ ਟੂਲਸ, ਅੱਜਕੱਲ ਨਵੇਂ ਨਵੇਂ ਗੈਰੇਜ ਟੂਲ, ਜਿਨ੍ਹਾਂ ਨੇ ਨਵੀਆਂ ਆਪਣੀ ਵਰਕਸ਼ਾਪ ਕਰਨੀਆਂ ਨੇ, ਕਾਰਾਂ ਦਾ ਵਰਕਸ਼ਾਪ ਦਾ ਕੰਮ ਕਰਨਾ, ਸਾਰੇ ਆਪਣੇ ਕੋਲ ਗੈਰੇਜ ਟੂਲ, ਹੈਂਡ ਟੂਲ ਸਭ ਕੁਝ ਅਵੇਲੇਬਲ ਹੈ।
ਜੀ ਜੀ। ਲਓ ਜੀ, ਕਰੋ ਚੈੱਕ। ਅੱਛਾ ਬਾਈ ਜੀ, ਪ੍ਰਾਈਸ ਦੀ ਗੱਲ ਕਰੀਏ ਇਹਨਾਂ ਦਾ ਕਿਵੇਂ ਰਹੂ, ਹੋਲਸੇਲ ਤੇ ਆ?
ਪ੍ਰਾਈਸ ਸਾਰੇ ਤੁਸੀਂ ਬਾਜ਼ਾਰ ਰੇਟ ਟਰਾਈ ਕਰੋ, ਫਿਰ ਮੇਰੇ ਕੋਲ ਆਓ।
ਲਓ ਜੀ। ਅੱਛਾ ਬਾਈ ਜੀ, ਮੈਂ ਚਾਹਾਂਗਾ ਆਹ ਜਿਹੜੀ ਗੈਲਰੀ ਆ, ਇਹਦੇ ਵਿੱਚੋਂ ਤੁਸੀਂ ਸਮਾਨ ਆਪਾਂ ਨੂੰ ਦਿਖਾਓ ਜਿਹੜਾ ਮੇਨ ਲੋੜੀਂਦਾ ਹੁੰਦਾ ਜੀ, ਜਿਹੜਾ ਨਾਰਮਲ ਯੂਜ਼ ਦੇ ਵਿੱਚ ਆਪਣੇ ਜਿਹੜੇ ਕਾਰੀਗਰ ਵੀਰ ਨੇ ਉਹਨਾਂ ਦੇ ਜਿਹੜਾ ਵਰਤੋਂ ਚ ਲਿਆਉਣ ਜਿਹੜਾ ਹੁੰਦਾ ਜੀ।
ਜੀ ਜੀ। ਜੀ ਜੀ।
ਹਾਂਜੀ।
ਹੁਣ ਹੈਂਡ ਟੂਲ ਦੇ ਵਿੱਚ ਹਰੇਕ ਤਰ੍ਹਾਂ ਦੇ ਆਪਣੇ ਕੋਲ ਗੋਟੀਆਂ, ਸਾਰੇ ਤਰ੍ਹਾਂ ਦੇ ਟਰੌਕਸ ਗੋਟੀ ਸੈੱਟ, ਐਲਕੀ ਸੈੱਟ।
ਜੀ। ਜੀ ਜੀ। ਇਹ ਕਿਹੜਾ ਬ੍ਰਾਂਡ ਹੈ ਜੀ? ਵੈਡਫੋ?
ਵੈਡਫੋ। ਇਹਦੇ ਵਿੱਚ ਕਾਫੀ ਰੇਂਜ ਹੈ ਆਪਣੇ ਕੋਲ।
ਵੈਡਫੋ ਦੇ ਵਿੱਚ ਹੈ ਜੀ। ਅੱਛਾ ਜੀ। ਬਾਈ ਮੈਂ ਇੱਕ ਕਵਾਂਗਾ, ਨਾਲ ਨਾਲ ਥੋੜਾ ਜਿਹਾ ਪ੍ਰਾਈਸ ਵਗੈਰਾ ਮੈਂਸ਼ਨ ਕਰੀਓ ਇਹਨਾਂ ਦੇ ਕਿਵੇਂ ਆ, ਕਿੰਨੇ ਦੀਆਂ ਪੈਂਦੀਆਂ ਜੀ, ਦਿਖਾਓ ਨਾਲ।
ਇਹ ਗੋਟੀ ਸੈੱਟ 1100 ਰੁਪਏ ਦਾ ਵਿਦ ਬਿੱਲ ਹੈ।
ਲਓ ਜੀ, 1100 ਦਾ ਪਊਗਾ ਜੀ।
ਹਾਂਜੀ ਹਾਂਜੀ, ਵਿਦ ਬਿੱਲ ਹੈ।
ਠੀਕ ਹੈ ਜੀ।
ਭਰਾ ਦਾ ਨਾਮ ਲੈ ਕੇ ਜਿਹੜਾ ਆਏਗਾ ਔਰ ਸਪੈਸ਼ਲ ਡਿਸਕਾਊਂਟ ਦਵਾਂਗੇ।
Thank you, thank you. ਅੱਛਾ ਬਾਈ, ਆਹ ਵਿਖਾਇਆ ਤੁਸੀਂ ਐਕਸ ਕੁਹਾੜਾ ਜੀ।
ਹਾਂਜੀ ਹਾਂਜੀ।
ਹਾਂਜੀ, ਕੁਹਾੜੀ ਇਹ?
ਇਹ 650 ਰੁਪਏ ਦੀ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ ਸਸਤੀਆਂ ਵੀ ਪਈਆਂ ਨੇ, ਪਰ ਇਹਦੀ ਕੁਆਲਿਟੀ ਬਹੁਤ ਹਾਈ ਕੁਆਲਿਟੀ ਹੈ।
ਲਓ।
ਇਹਦੀ ਧਾਰ ਨਹੀਂ ਮਰਨੀ ਇਹਦੀ।
ਅੱਛਾ ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਔਰ ਰਿਬਟ ਗਨ ਅੱਜਕੱਲ ਸੋਫੇ ਵਾਲਿਆਂ ਨੂੰ ਜਿਹੜੀ ਪਿੰਨਾਂ ਲਾਉਣ ਵਾਲੀ।
ਜੀ। ਹਾਂਜੀ ਹਾਂਜੀ, ਪਿੰਨ ਲਗਾਉਣ ਵਾਸਤੇ ਕੱਪੜਾ ਰੱਖ ਕੇ ਉੱਪਰ ਜਿਹੜੀ ਪਿੰਨ ਲਗਾਉਂਦੇ ਨੇ ਜੀ।
ਹਾਂਜੀ, ਕੱਪੜਾ ਰੱਖ ਕੇ, ਹਾਂਜੀ ਹਾਂਜੀ ਹਾਂਜੀ
ਆਹ ਦੇਖੋ, ਆਹ ਉਹ ਮਸ਼ੀਨਾਂ ਜਿਹੜੇ ਆਪਣੇ ਵੀਰ ਸੋਫੇ ਬਣਾਉਂਦੇ ਨੇ, ਲੱਕੜ ਦਾ ਕੰਮ ਕਰਦੇ ਨੇ, ਆਹ ਪਿੰਨਾਂ ਵੀ ਨਾਲ ਹੀ ਨੇ ਤੇ ਇਹ ਪਿੰਨ ਲਗਾਉਣ ਵਾਲੀ ਮਸ਼ੀਨ ਹੈ ਜੀ, ਕੱਪੜਾ ਰੱਖ।
ਜੀ ਜੀ ਜੀ। ਪਿੰਨਾਂ ਸਪੇਅਰ ਵੀ ਮਿਲ ਜਾਣਗੀਆਂ, ਸਾਰਾ ਕੁਝ ਸਪੇਅਰ ਪਾਰਟ ਸਾਰਾ ਕੁਝ ਆਪਣੇ ਅੰਦਰ ਹੈ।
ਜੀ ਜੀ। ਬਾਈ ਜੀ, ਕੀ ਪ੍ਰਾਈਸ ਰਹਿੰਦਾ ਜੀ ਇਹਦਾ, ਆਹ ਵਾਲੀ ਦਾ?
ਇਹਦਾ ਪ੍ਰਾਈਸ ਹੈਗਾ ਜੀ 700 ਰੁਪਏ ਦਾ।
ਓਕੇ ਜੀ, ਠੀਕ ਹੈ ਬਾਈ ਜੀ।
ਇਹਦੇ ਵਿੱਚ ਜਿਹੜੀ ਰੇਂਜ ਸ਼ੁਰੂ ਹੋ ਜਾਂਦੀ 350 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ, 700 ਰੁਪਏ ਤੱਕ ਸਾਰੇ ਮਾਡਲ ਆਪਣੇ ਕੋਲ ਹੈਗੇ।
ਜੀ। ਠੀਕ ਹੈ ਬਾਈ ਜੀ।
ਔਰ ਸਾਰੇ ਲੈਵਲ,
ਸਮਾਨ ਤਾਂ ਇੱਕ ਤੋਂ ਇੱਕ ਹੈ ਜੀ। ਲਓ ਜੀ, ਆਹ ਲੈਵਲਰ ਮਸ਼ੀਨਾਂ ਸਾਰੀਆਂ ਆ ਗਈਆਂ ਜੀ ਲੈਵਲ ਕਰਨ ਵਾਸਤੇ।
ਜਿੰਨੇ ਵੀ ਲੈਵਲ ਨੇ ਸਾਰੇ ਤਰ੍ਹਾਂ ਦੇ, ਮੈਗਨੇਟ ਵਾਲੇ ਵੀ ਹੈ, ਬਿਨਾਂ ਮੈਗਨੇਟ ਵਾਲੇ ਵੀ ਹੈ।
ਜੀ ਜੀ ਜੀ।
ਔਰ ਅੱਜਕੱਲ੍ਹ ਆ ਵੈਲਡਿੰਗ ਵਾਲਿਆਂ ਵਾਸਤੇ ਆਟੋ ਡਾਰਕ, ਜਿਨ੍ਹਾਂ ਦੇ ਅੱਖਾਂ ਦੇ ਉੱਤੇ ਕੋਈ ਅਸਰ ਨਾ ਪਵੇ, ਆਟੋ ਡਾਰਕ ਐਨਕ ਹੈ, ਬਹੁਤ ਹੀ ਵਧੀਆ, ਸਿਰਫ 800 ਰੁਪਏ ਦੀ ਪੈਣੀ ਹੈ ਤੁਹਾਨੂੰ।
ਬਿਲਕੁਲ ਜੀ। ਹਾਂਜੀ। ਠੀਕ ਹੈ ਜੀ। ਅੱਛਾ ਬਾਈ ਜੀ, ਕਿਵੇਂ ਇਹ?
ਜਿਹੜੇ ਵੀਰ ਪੱਗ ਬੰਨ੍ਹਦੇ ਨੇ ਉਹਨਾਂ ਲਈ ਵੀ ਇਹ ਬਹੁਤ ਵਧੀਆ।
ਹਾਂਜੀ, ਆ ਪਿੱਛੇ ਇਹਦੇ ਨਾ ਉਹ ਲੱਗੀ ਹੋਈ ਹੈ ਜੀ, ਰਬੜ ਲੱਗੀ ਹੈ, ਆਪਾਂ ਉਹਦੇ ਨਾਲ ਮਤਲਬ ਆਪਦਾ ਕਵਰ ਕਰ ਸਕਦੇ ਹਾਂ।
ਰਬੜ ਲੱਗੀ ਹੋਈ, ਹਾਂਜੀ, ਇਲਾਸਟਿਕ ਲੱਗਿਆ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਔਰ ਹਰੇ ਪਲਾਸ, ਪੇਚਕਸ ਸਭ ਕੁਝ ਹੈਂਡ ਟੂਲ ਦੇ ਵਿੱਚ ਤਾਂ ਬਹੁਤ ਬਾਈ ਜੀ ਰੇਂਜ ਆ।
ਤੇ ਹਾਂਜੀ ਹਾਂਜੀ
ਹੁਣ ਜੇ ਆਪਾਂ ਇੱਕ ਇੱਕ ਚੀਜ਼ ਦਿਖਾਉਂਦੇ ਰਵਾਂਗੇ ਤਾਂ ਬਹੁਤ ਟਾਈਮ ਲੱਗ ਜਾਏਗਾ।
ਹਾਂਜੀ ਹਾਂਜੀ। ਨਾ ਫਿਰ ਤਾਂ ਵੀਡੀਓ 2-3 ਘੰਟੇ ਚੱਲ ਜੂਗੀ। ਅੱਛਾ ਬਾਈ, ਆਹ ਗੈਲਰੀ ਲੱਗੀ ਬੌਸ ਦੀ ਜੀ।
ਹਾਂਜੀ, ਫਿਰ ਆਹ ਬੋਸ਼ ਦੇ ਵੀ ਆ ਗਏ ਸਾਰੇ ਹੈਂਡ ਟੂਲ, ਬੋਸ਼ ਨੇ ਸਾਰੇ ਹੈਂਡ ਟੂਲ ਹੁਣ ਨਵੇਂ ਲਾਂਚ ਕੀਤੇ ਸਾਰੇ।
ਲਓ ਜੀ, ਕਰੋ ਚੈੱਕ। ਬਾਈ ਜੀ, ਇਹਨਾਂ ਨੇ ਕਲਰ ਹੀ ਬੜਾ ਪਿਆਰਾ ਕੀਤਾ ਹੋਇਆ ਨਾ, ਦੇਖ ਕੇ ਜੀ ਕਰਦਾ ਸਾਰਾ ਕੁਝ ਖਰੀਦ ਲਈਏ।
ਹਾਂਜੀ ਹਾਂਜੀ, ਦੇਖੋ ਆਹ ਸੈੱਟ, ਆ ਹੁਣ ਰੇਤੀਆਂ ਦਾ ਸੈੱਟ ਹੈ, ਦੇਖੋ ਕਿੰਨੀ ਸੋਹਣੀ ਪੈਕਿੰਗ ਹੈ।
ਰੇਤੀ ਆ ਗਈ ਜੀ। ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਔਰ ਆ ਨੋਜ਼ ਪਲਾਸ, ਪਲਾਸ, ਪੇਚਕਸ, ਛੋਟੀ ਆਰੀ, ਹਰੇਕ ਕੁਝ ਆਪਣੇ ਕੋਲ, ਮਤਲਬ ਕਿ ਨਵੀਆਂ ਨਵੀਆਂ ਆਈਟਮਾਂ ਬਹੁਤ ਆਈਆਂ ਨੇ ਜੀ।
ਹਾਂਜੀ। ਅੱਛਾ, ਆਹ ਦੇਖੋ ਜੀ, 10 ਇਅਰ ਗਾਰੰਟੀ ਤੇ ਕੰਪਨੀ ਹੈਗੀ ਆ ਬੋਸ਼, ਬੌਸ ਨਹੀਂ ਬੋਸ਼।
ਜੀ ਜੀ ਜੀ, ਬੋਸ਼, ਇਹ ਮਲਟੀਪਰਪਸ ਪਲਾਸ ਆ ਸਾਰਾ, ਇਹ ਸਾਰੇ ਕਾਫੀ ਤਰ੍ਹਾਂ ਦੇ ਫੰਕਸ਼ਨ ਆ ਇਹਦੇ।
ਲਓ ਜੀ, ਕਰੋ ਚੈੱਕ। ਅੱਛਾ ਜੀ। ਬਾਈ ਜੀ, ਕਿੰਨੀ ਕੁ ਰੇਂਜ ਚ ਆਉਂਦਾ ਜੀ ਇਹ ਪਲਾਸ ਜਿਹੜਾ ਦਿਖਾ ਰਹੇ ਹੋ ਤੁਸੀਂ ਮਲਟੀਪਰਪਸ ਵਾਲਾ ਇਹ?
ਇਹ 1200 ਰੁਪਏ ਦਾ ਵਾ। ਆ ਦੇਖੋ ਇਹਦੇ ਚ ਕਾਫੀ ਤਰ੍ਹਾਂ ਦੇ,
ਅੱਛਾ ਜੀ। ਅੱਛਾ ਬਾਈ ਜੀ, ਪ੍ਰਾਈਸ ਜਿਹੜੇ ਦੱਸ ਰਹੇ ਹੋ ਤੁਸੀਂ ਹੋਲਸੇਲ ਵਾਲੇ ਦੱਸ ਰਹੇ ਹੋ ਜੀ?
ਇਹ ਸਾਰੇ ਹੋਲਸੇਲ ਵਿਦ ਬਿੱਲ ਹੈ ਨਾਲ।
ਓਕੇ ਜੀ,
ਪਹਿਲੇ ਬਾਜ਼ਾਰ ਟਰਾਈ ਕਰੋ, ਫਿਰ ਮੇਰੇ ਕੋਲ ਆਓ, ਔਰ ਤੁਹਾਨੂੰ ਫਾਇਦਾ ਹੀ ਦਵਾਂਗੇ ਤੁਹਾਨੂੰ।
ਠੀਕ ਹੈ ਜੀ। ਲਓ ਜੀ। ਅੱਛਾ ਬਾਈ, ਮਾੜਾ ਜਿਹਾ ਦਿਖਾ ਕੇ ਨਾ ਫਿਰ ਕੇ ਸਾਰਾ ਆ ਜਾਓ ਬਾਈ ਜੀ ਨਾਲ ਨਾਲ ਤੁਸੀਂ ਵੀ।
ਆਓ ਜੀ ਆਓ।
ਆਹ ਸਾਰਾ ਸਮਾਨ ਇਹਨਾਂ ਕੋਲ ਅਵੇਲੇਬਲ ਹੈ। ਮੈਂ ਕਹਿੰਦਾ ਵੀ ਟੂਲ ਦਾ ਪੂਰਾ ਭੰਡਾਰ ਹੈ ਇਹ। ਵਾਸ਼ਰ ਵਗੈਰਾ ਵੀ ਤੁਹਾਨੂੰ ਵਿਖਾਉਂਦੇ ਆ, ਵੈਲਡਿੰਗ ਸੈੱਟ ਵੀ ਦਿਖਾਉਂਦੇ ਆ। ਮੈਂ ਕਹਿੰਦਾ ਵੀ ਇੱਕ ਵਾਰੀ ਵੀਡੀਓ ਦੇ ਵਿੱਚ ਨਾ ਇਹ ਦਿਖਾ ਦਈਏ ਵੀ ਆਪਾਂ ਨੂੰ ਮਿਲ ਕੀ ਜਾ ਰਿਹਾ ਹੈ।
ਅੱਜ ਕੱਲ ਮਿਗ ਵੈਲਡਿੰਗ ਸੈੱਟ ਚੱਲ ਰਹੇ ਨੇ।
ਅੱਛਾ ਜੀ।
ਮਿਗ ਵੈਲਡਿੰਗ ਸੈੱਟ ਦੀ ਆਪਣੇ ਕੋਲ ਬਹੁਤ ਰੇਂਜ ਆ। ਮਿਗ ਜਿਨ੍ਹਾਂ ਦੇ ਰੋਲ ਪੈਂਦਾ।
ਜੀ ਜੀ। ਅੱਛਾ ਜੀ।
ਪਹਿਲੇ ਚ ਕੀ ਹੁੰਦਾ ਸੀ, ਗੈਸ ਨਾਲ ਚੱਲਦੇ ਸੀ, ਸਿਲੰਡਰ ਨਾਲ ਚੱਕਣਾ ਪੈਂਦਾ ਸੀ।
ਜੀ ਜੀ। ਹਾਂਜੀ ਹਾਂਜੀ।
ਹੁਣ ਬਿਨਾਂ ਸਿਲੰਡਰ ਤੋਂ ਵੀ ਆਪਾਂ ਕੰਮ ਕਰ ਸਕਦੇ ਹਾਂ।
ਅੱਛਾ ਜੀ, ਦਿਖਾਓ। ਆਪਾਂ ਓਨਾ ਟਾਈਮ ਸਰ ਦੂਸਰੇ ਦੇਖੀਏ ਜਾਂ ਵਾਲੇ ਵੈਲਡਿੰਗ ਸੈੱਟ ਪਏ ਨੇ ਜਿਹੜੇ ਆਪਣੇ ਕੋਲ, ਤੇ ਵਾਸ਼ਰ ਕਿੰਨੇ ਕਿੰਨੇ ਤੋਂ ਸ਼ੁਰੂ ਨੇ ਵਾਸ਼ਰ ਆਪਣੇ ਕੋਲ?
ਜੀ ਜੀ,
ਸਟਾਰਟਿੰਗ ਰੇਂਜ ਸ਼ੁਰੂ ਤੋਂ ਦਿਖਾਓ ਜੀ ਮੈਨੂੰ ਕਿੰਨੇ ਰੁਪਏ ਤੋਂ।
ਵਾਸ਼ਰ ਦੀ ਰੇਂਜ ਹੈ ਜਿਹੜੀ ਆਪਣੇ ਕੋਲ 2800 ਰੁਪਏ ਤੋਂ ਸ਼ੁਰੂ ਹੋ ਕੇ
ਹਾਂਜੀ। ਅੱਛਾ ਜੀ।
ਜੀ ਜੀ।
2800 ਰੁਪਏ ਤੋਂ ਸ਼ੁਰੂ ਹੋ ਜਾਂਦੇ ਕਾਰ ਵਾਸ਼ਰ।
ਦਿਖਾਓ ਜੀ ਕਿਹੜਾ
ਜਿਹੜਾ ਵਧੀਆ ਕਾਰ ਵਾਸ਼ਰ ਹੈ, 12,500 ਰੁਪਏ ਤੱਕ ਪਏ ਆਪਣੇ ਕੋਲ।
ਅੱਛਾ ਜੀ, ਇਹ 2800 ਦਾ ਜੀ?
ਨਹੀਂ ਨਹੀਂ ਨਹੀਂ, ਇਹ 12,500 ਹੈ।
ਅੱਛਾ ਜੀ।
ਆਹ ਪਏ ਨੇ ਸਾਰੇ ਸਸਤੀ ਰੇਂਜ।
ਅੱਛਾ ਅੱਛਾ ਜੀ।
ਇਹ ਸਸਤੀ ਰੇਂਜ ਹੈ 3500, ਜੇ ਵਧੀਆ ਤੁਹਾਨੂੰ ਚਾਹੀਦਾ 5500 ਰੁਪਏ ਦਾ ਪੈਣਾ, ਜਿਹੜਾ ਤੁਸੀਂ ਕਾਪਰ ਵਾਈਂਡਿੰਗ ਹੈ ਔਰ ਸਾਰਾ ਦਿਨ ਚਲਾਓ, ਕੋਈ ਦਿੱਕਤ ਨਹੀਂ ਆਏਗੀ ਤੁਹਾਨੂੰ।
ਜੀ ਜੀ। ਠੀਕ ਹੈ ਜੀ।
ਜਿਹਦੀ ਗਾਰੰਟੀ ਵੀ ਦਵਾਂਗੇ ਤੁਹਾਨੂੰ। ਕਾਰ ਵਾਸ਼ਰ ਦੇ ਵਿੱਚ ਤੁਹਾਨੂੰ ਫੋਮ ਗਨ, ਸਾਰੇ ਕੰਪਲੀਟ ਸਭ ਕੁਝ ਨਾਲ ਦਵਾਂਗੇ।
ਜੀ, ਉਹ ਵਾਲੇ ਨਾਲ ਜਿਹਦਾ ਤੁਸੀਂ ਗੱਲ ਕਰ ਰਹੇ ਹੋ। ਠੀਕ, ਉਹ ਵੀ ਆਪਾਂ ਦੇਖਾਂਗੇ, ਦਿਖਾਓ ਜੀ ਕਿਹੜਾ ਉਹ ਵੀ।
ਬਿਲਕੁਲ, ਉਹ ਵੀ ਕਾਰ ਵਾਸ਼ਰ ਮੈਂ ਕਢਵਾਨਾ।
ਹਾਂਜੀ ਹਾਂਜੀ।
ਬੇਟੇ, ਇੱਕ ਕਾਰ ਵਾਸ਼ਰ ਕਢਾਈਓ ਆਪਣੇ ਵਾਲਾ।
2800 ਰੁਪਏ ਤੋਂ ਸ਼ੁਰੂ ਹੋ ਕੇ ਬਾਈ ਜੀ ਕਿੰਨੇ ਰੁਪਏ ਤੱਕ ਨੇ ਆਪਣੇ ਕੋਲ ਜਿਹੜੇ ਕਾਰ ਵਾਸ਼ਰ ਨੇ?
12,500 ਰੁਪਏ ਤੱਕ ਕਾਰ ਵਾਸ਼ਰ ਨੇ।
ਓਕੇ ਜੀ।
ਜੇ ਵੱਡੇ ਕਾਰ ਵਾਸ਼ਰ ਜਿਹਨੂੰ ਚਾਹੀਦੇ ਨੇ ਵਰਕਸ਼ਾਪ ਲਈ।
ਜੀ ਜੀ, ਜਿਨ੍ਹਾਂ ਨੇ ਗੱਡੀਆਂ ਤੋਂ ਸਪੈਸ਼ਲ ਕੰਮ ਕਰਨਾ।
ਹਾਂਜੀ ਹਾਂਜੀ, ਵਰਕਸ਼ਾਪ ਲਈ ਚਾਹੀਦੇ ਫੋਮ ਗਨ ਵਾਲੇ, ਵੱਡੇ ਟਰਾਲੀ ਟਾਈਪ ਹੈ, ਆ ਪਏ ਨੇ।
ਜੀ ਜੀ। ਲਓ ਜੀ, ਆਜੋ ਦੇਖੀਏ।
ਇਹ ਮੇਰੇ ਕੋਲ ਇਹ ਡਿਸਪਲੇ ਪੀਸ ਹੈ, ਤੁਹਾਨੂੰ ਇਹਦੇ ਨਾਲ ਦੇ ਤੁਹਾਨੂੰ ਫਰੈਸ਼ ਡੱਬੇ ਬੰਦ ਮਿਲ ਜਾਣਗੇ।
ਆਹ ਟਰਾਲੀ ਵਾਲੇ ਵੀ ਹੈਗੇ ਨੇ ਜੀ। ਆ ਜਾ ਵੀ ਅੱਗਿਓਂ ਦਿਖਾ, ਫਰੰਟ ਤੋਂ ਆ ਜਾ। ਅੱਛਾ ਬਾਈ ਜੀ, ਕਿਵੇਂ ਹੈ, ਕੀ ਪ੍ਰਾਈਸ ਰੇਂਜ ਰਹਿੰਦੀ ਹੈ ਇਹਨਾਂ ਦੀ?
ਇਹਨਾਂ ਦੀ ਰੇਂਜ ਕਾਫੀ 30,000 ਤੋਂ ਸਟਾਰਟ ਹੋ ਕੇ 65,000 ਰੁਪਏ ਤੱਕ ਮਾਡਲ ਨੇ ਇਹਨਾਂ ਦੇ।
ਅੱਛਾ ਅੱਛਾ ਜੀ।
ਕਾਫੀ ਤਰ੍ਹਾਂ ਦੇ ਮਾਡਲ ਨੇ।
ਠੀਕ ਹੈ।
ਜਿੱਦਾਂ ਦੇ ਕਹੋਗੇ। ਹੁਣ ਆਹ ਅਸੀਂ ਆਪ ਕਾਰ ਵਾਸ਼ਰ ਤਿਆਰ ਕੀਤਾ ਆਪਣਾ।
ਅੱਛਾ, ਮੈਨੂਫੈਕਚਰ ਕੀਤਾ।
ਹਾਂਜੀ ਹਾਂਜੀ।
ਕਰੋ ਚੈੱਕ।
ਇਹ ਵਰਕਸ਼ਾਪ ਤੇ ਜਿਹਨੇ ਚਲਾਣਾ ਹੈ, ਕਰੰਪਟਨ ਦੀ ਮੋਟਰ ਲਾ ਕੇ ਦਵਾਂਗੇ।
ਅੱਛਾ ਜੀ।
ਨਾਲੇ ਆਇਲ ਫ੍ਰੀ ਹੈ, ਗਰੀਸ ਫ੍ਰੀ।
ਅੱਛਾ ਜੀ।
ਗਰੀਸ ਨਹੀਂ ਪਏਗੀ ਨਾਲ ਇਹਦੇ ਵਿੱਚ।
ਅੱਛਾ ਜੀ।
ਟਰਾਲੀ ਨਾਲ ਹੈ।
ਹਾਂਜੀ।
ਇਹਦੇ ਚ 60 ਫੁੱਟ ਪਾਈਪ ਨਾਲ ਦਿੰਨੇ ਅਸੀਂ।
ਅੱਛਾ ਜੀ।
ਟੋਟਲ 25,000 ਰੁਪਏ ਦਾ, ਜਿਹਨੇ ਵਰਕਸ਼ਾਪ ਲਈ, ਜਿਹਨੇ 24 ਆਵਰਸ ਕੰਮ ਕਰਨਾ ਉਹਨਾਂ ਲਈ।
ਮਤਲਬ ਭਾਵੇਂ ਕੰਬਾਈਨ ਧੋਣ, ਭਾਵੇਂ ਟਰੱਕ, ਗੱਡੀਆਂ, ਬੱਸ, ਜੋ ਮਰਜ਼ੀ ਧੋਣ।
ਮੈਂ ਕਿਹਾ ਜੀ 24 ਘੰਟੇ ਨੂੰ ਚਲਾਉਣਾ ਇਹਨੇ, ਕਰੰਪਟਨ ਦੀ ਮੋਟਰ ਲੱਗੀ ਹੈ, ਕੋਈ ਦਿੱਕਤ ਹੀ ਨਹੀਂ ਆਉਣੀ।
ਕੀ ਪ੍ਰਾਈਸ ਰਹਿੰਦਾ ਜੀ ਇਹਦਾ?
ਇਹ 25,000 ਰੁਪਏ ਦਾ ਜੀ, ਸਾਰਾ ਕੰਪਲੀਟ ਕਰਕੇ।
ਠੀਕ ਹੈ ਜੀ।
ਗਨ, ਪਾਈਪ ਸਭ ਕੁਝ ਨਾਲ।
25,000 ਦਾ ਪਊਗਾ ਜੀ ਤੁਹਾਨੂੰ ਇਹ।
ਜੀ, ਜੇ ਇਹ ਚ ਘੱਟ ਰੇਂਜ ਵਾਲੇ ਚ ਲੈਣੇ ਨੇ, ਸਕੂਟਰ ਜਿਹੜੇ ਮੋਟਰਸਾਈਕਲ ਵਾਲੇ ਨੇ, ਉਹਨਾਂ ਦੀ ਰੇਂਜ ਲੈਣੇ 15,000 ਤੋਂ ਸ਼ੁਰੂ ਹੋ ਜਾਂਦੇ।
ਜੀ ਜੀ। ਘਰ ਘੁਰ ਵਰਤਣ ਵਾਸਤੇ ਤੁਸੀਂ 2800 ਵਾਲਾ ਹੀ ਮੈਨੂੰ ਵਿਖਾਇਆ ਜਿਹੜਾ, ਉਹੀ ਬਹੁਤ ਗੱਡੀ ਧੋਣੀ ਹੈ ਘਰੇ।
ਉਹ ਜਿਹੜਾ ਟੌਪ ਦਾ 5500 ਰੁਪਏ ਦਾ ਕਾਰ ਵਾਸ਼ਰ। ਹਾਂਜੀ ਹਾਂਜੀ।
ਤੇ ਆਪਣਾ ਜਿਵੇਂ ਵੇਖਦੇ ਆ, ਜਿਵੇਂ ਗੱਡੀ ਦੇ ਮਡਗਾਰਡ ਹੁੰਦੇ ਨੇ ਜਿਹੜੇ ਜਾਂ ਨਾ ਫੈਂਡਰ ਲਾਈਨਿੰਗ ਵਿੱਚ ਗਾਰਾ ਗੂਰਾ ਜੰਮਿਆ ਤਾਂ 2800 ਵਾਲਾ ਕੰਮ ਕਰ ਜਾਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਬਾਈ ਜੀ, ਸਮਾਨ ਇੱਥੇ ਨਹੀਂਗਾ, ਬਾਕੀ ਆ ਸਾਰੀ ਸ਼ਾਪ ਤੁਸੀਂ ਇੱਕ ਵਾਰ ਵੇਖ ਹੀ ਲਈ ਹੈ, ਭੰਡਾਰ ਹੈ। ਜੇ ਆਪਾਂ ਕੱਲੀ ਕੱਲੀ ਚੀਜ਼ ਨਾਲ ਵਾਰ-ਵਾਰ ਕਹਿੰਦੇ ਆ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ਤੇ ਵੀਡੀਓ 4-5 ਘੰਟੇ ਲੰਮੀ ਚਲੇ ਜਾਣੀ।
ਹੁਣ ਆ ਲੱਕੜ ਵਾਲੇ ਮਿਸਤਰੀਆਂ ਵਾਸਤੇ ਸਾਰਾ ਜਿੰਨੀਆਂ ਵੁੱਡ ਚੀਜ਼ਲਸ ਨੇ ਸਾਰੀਆਂ, ਸਾਰੇ ਸਾਈਜ਼ ਦੀਆਂ ਆਪਣੇ ਕੋਲ ਚੀਜ਼ਲ ਨੇ।
ਲਓ ਜੀ।
ਮਿਲ ਜਾਣਗੇ ਤੁਹਾਨੂੰ ਸਭ ਕੁਝ।
ਸਮਾਨ ਤਾਂ ਬਾਈ ਤੁਸੀਂ ਐਲੂਮੀਨੀਅਮ ਵਾਲੇ ਬਾਈ ਆ ਗਏ ਹਨਾ, ਤੇ ਲੱਕੜ ਵਾਲੇ ਮਿਸਤਰੀ ਵਾਲੇ ਮੇਰੇ ਵੀਰ ਨੇ, ਉਹਨਾਂ ਵਾਸਤੇ ਵੀ।
ਹੁਣ ਆਪਣੇ ਕੋਲ ਅਟੈਚਮੈਂਟਸ ਬੜੇ ਤਰ੍ਹਾਂ ਦੀਆਂ ਨੇ।
ਜੀ।
ਹੁਣ ਡਰਿਲ ਮਸ਼ੀਨ ਦੇ ਅੱਗੇ ਤੁਸੀਂ ਜਿਗਸਾ ਬਣਾ ਸਕਦੇ ਹੋ।
ਜੀ।
ਜਿੱਥੇ ਸੁਰਾਖ ਜਗ੍ਹਾ ਘੱਟ ਹੈ, ਉੱਥੇ ਅਟੈਚਮੈਂਟ ਏਦਾਂ ਦੀਆਂ ਸਭ ਕੁਝ ਹਰੇਕ ਤਰ੍ਹਾਂ ਦੀਆਂ ਆਪਣੇ ਕੋਲ ਅਟੈਚਮੈਂਟ ਨੇ ਲੱਕੜ ਵਾਲਿਆਂ ਵਾਸਤੇ, ਮਿਸਤਰੀਆਂ ਵਾਸਤੇ ਸਾਰਾ ਕਾਫੀ ਟੂਲਸ ਆਏ ਨੇ ਮੇਰੇ ਕੋਲ।
ਜੀ ਜੀ। ਹਾਂਜੀ, ਲਓ।
ਹੁਣ ਆਹ ਦੇਖੋ, ਆਹ ਗ੍ਰਾਈਂਡਰ ਦੇ ਉੱਤੇ ਤੁਹਾਨੂੰ ਕੋਈ ਲੈਣ ਦੀ ਲੋੜ ਨਹੀਂ ਹੈ 10-20 ਹਜ਼ਾਰ ਦਾ ਟੂਲ।
ਬਿਲਕੁਲ ਜੀ।
ਉਹ 10-20 ਹਜ਼ਾਰ ਵਾਲਾ ਕੰਮ ਸਿਰਫ ਇਹਨੇ 650 ਰੁਪਏ ਦਾ ਲਓ।
ਕਟਿੰਗ ਵਾਸਤੇ ਲਓ।
ਜਿੱਦਾਂ ਮਰਜ਼ੀ ਦਰਖਤ ਰੁਖਤ ਜੋ ਟਾਹਣੀਆਂ ਟੂਣੀਆਂ ਜਿੱਦਾਂ ਮਰਜ਼ੀ
ਕਰੋ ਕਟਿੰਗ ਇਹਦੇ ਨਾਲ, ਵਿੱਚ ਹੀ ਆ ਗਿਆ ਸਾਰਾ ਕਟਰ ਇਹਦੇ, ਹਨਾ ਜੀ।
ਆ ਗਏ ਤੁਹਾਡੇ ਸੈੱਟ ਆ ਗਏ।
ਜੀ।
ਹਾਂ ਜੀ।
ਆ ਅਟੈਚਮੈਂਟਸ ਆ ਗਈਆਂ ਸਾਰੇ ਤਰ੍ਹਾਂ ਦੀਆਂ।
ਕੀ ਬਾਤ ਹੈ ਜੀ, ਵਾਹ, ਲਓ ਕਰੋ ਚੈੱਕ ਬਾਈ ਜੀ, ਐਂਡ ਕਲਾਸ ਚੀਜ਼ਾਂ ਨੇ ਤੁਹਾਡੇ ਕੋਲ ਹਨਾ। ਵੇਖ ਕੇ ਹੀ ਮਤਲਬ ਬੰਦੇ ਦੀ ਰੂਹ ਜੀ ਖੁਸ਼ ਹੋ ਜਾਂਦੀ ਵੀ ਯਾਰ ਇੰਨਾ ਕੁਝ ਅਵੇਲੇਬਲ ਹੋ ਗਿਆ ਕੰਮ ਕਰਨ ਲਈ, ਟੂਲ ਸੁਖਾਲੇ ਹੋ ਗਏ ਹਨਾ ਜੀ।
ਹੁਣ ਆ ਵੁੱਡ ਵਰਕਿੰਗ ਵਾਲਾ ਆ ਗਿਆ, ਜਿਹੜਾ ਮਰਜ਼ੀ ਤੁਸੀਂ ਸਾਈਜ਼ ਕਰ ਲਓ।
ਜੀ।
ਇਹ 1 ਇੰਚੀ ਤੋਂ ਲੈ ਕੇ 5 ਇੰਚੀ ਤੱਕ ਤੁਸੀਂ ਲੱਕੜ ਦੇ ਵਿੱਚ ਸੁਰਾਖ ਮਾਰ ਸਕਦੇ ਹੋ ਤੁਸੀਂ।
ਕੀ ਪ੍ਰਾਈਸ ਇਹਦੇ?
ਇਹ 850 ਰੁਪਏ ਦਾ।
850 ਦਾ।
ਹਾਂਜੀ।
ਲਓ ਜੀ, ਕਰੋ ਚੈੱਕ। ਆ ਸਾਰਾ ਬਾਈ ਦਿਖਾ ਦੇ ਕੇ ਹਨਾ। ਅੱਛਾ ਬਾਈ, ਆ ਅਲੱਗ ਜੀ ਚੀਜ਼ ਨਜ਼ਰ ਆ ਰਹੀ ਆ, ਇਹਦੇ ਬਾਰੇ ਥੋੜਾ ਜਿਹਾ ਚਾਨਣ ਪਾਓ, ਇਹ ਕੀ ਚੀਜ਼ ਆ? ਆਹ ਦੇਖੋ ਬਾਈ ਜੀ, ਆ ਲਓ, ਇਹ ਹੈ ਜੀ ਰੇਜ਼ਰ ਸਕ੍ਰੈਪਰ।
ਸਕ੍ਰੈਪਰ ਹੈ ਜੀ ਇਹ।
ਹਾਂਜੀ ਹਾਂਜੀ।
ਤੁਹਾਨੂੰ ਹੋਰ ਮੈਂ ਤੁਹਾਨੂੰ ਨਵੀਆਂ ਆਈਟਮਾਂ ਦਿਖਾਣਾ।
ਇਹ ਮਤਲਬ ਕਲੀਨਜ਼ਿੰਗ ਵਾਸਤੇ ਜਾਂ ਕਲੀਨਲੀਨੈਸ ਵਾਸਤੇ, ਕਾਹਦੇ ਵਾਸਤੇ ਬਈ ਯੂਜ਼ ਕਰਦੇ ਹੋ ਇਹ ਤੁਸੀਂ? ਇਹ ਵਾਈਪਰ ਵੂਪਰ ਉਹਦੇ ਵਾਂਗੂ?
ਨਹੀਂ, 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 ਨਹੀਂ। ਇਹ ਲੱਕੜ ਵਾਲਿਆਂ ਦੇ ਕੰਮ ਆਉਂਦਾ। ਤੁਹਾਨੂੰ ਮੈਂ ਇਹਦੀ ਵੀਡੀਓ ਤੁਹਾਨੂੰ ਮੈਂ ਸ਼ੇਅਰ ਕਰ ਦਾਂਗਾ ਤੁਹਾਨੂੰ।
ਠੀਕ ਹੈ ਬਾਈ ਜੀ, ਲਓ ਜੀ, ਚਲੋ।
ਹੁਣ ਆ ਕਾਫੀ ਤਰ੍ਹਾਂ ਦੇ ਨਵੇਂ ਨਵੇਂ ਹੋਲ ਸਾ ਲੱਕੜ ਵਾਲੇ, ਲੋਹੇ ਵਾਲੇ ਆ, ਵਾਇਰ ਕਟਰ, ਵਾਇਰ ਸਟ੍ਰਿਪਰ ਆ ਗਿਆ ਤੁਹਾਡੇ ਫੁਹਾਰਾ ਕਿਤੇ ਲਾਨ ਦੇ ਵਿੱਚ ਲਾਉਣ ਵਾਲੇ।
ਇਨਕੋ ਦਾ ਸਾਰਾ ਜੀ।
ਇਨਕੋ ਦੇ ਟੂਲ।
ਲਓ ਜੀ, ਇਹ ਤਾਂ ਬਾਈਆਂ ਨੇ ਬਹੁਤ ਐਂਡ ਕਲਾਸ ਚੀਜ਼ ਕੀਤੀ ਪਈ ਹੈ, ਟੂਲ ਇਨਕੋ ਵਾਲਿਆਂ ਨੇ।
ਹਰੇਕ ਤਰ੍ਹਾਂ ਦੀਆਂ ਆਰੀਆਂ, ਹਰੇਕ ਤਰ੍ਹਾਂ ਦੇ ਤੁਹਾਡੇ ਕੋਲ ਆ ਸੰਦ ਸਾਰੇ ਤਰ੍ਹਾਂ ਦੇ ਆਪਣੇ ਕੋਲ ਅਵੇਲੇਬਲ ਹੈ ਜੀ।
ਬਿਲਕੁਲ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਵਲੌਗ ਜੀ। ਬਾਕੀ ਤੁਸੀਂ ਇੱਥੇ ਗਿੱਲ ਰੋਡ ਤੇ ਆਓ ਬਾਈ ਜੀ ਕੋਲ, ਕੰਵਲ ਟੂਲਸ ਵਾਲਿਆਂ ਕੋਲ, ਤੇ ਸਾਰੇ ਤੁਹਾਨੂੰ ਇੱਥੇ ਟੂਲਸ ਮਿਲਣਗੇ। ਠੀਕ ਹੈ ਬਾਈ ਜੀ।
ਬਹੁਤ ਬਹੁਤ ਧੰਨਵਾਦ ਭਾਜੀ।
Thank you ਭਾਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਭਾਈ ਦਾ ਜਿਹੜਾ ਨਾਮ ਲੈ ਕੇ ਆਏਗਾ, ਉਹਨਾਂ ਨੂੰ ਸਪੈਸ਼ਲ ਆਫਰ ਦਵਾਂਗੇ।
ਜੀ ਜੀ, thank you.
Thank you ਭਾਜੀ।
Okay okay.